ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ, ਇਸੇ ਤਰ੍ਹਾਂ ਚੁਰਾਸੀ ਦਾ ਸਿੱਖ ਕਤਲੇਆਮ ਗੰਭੀਰ ਮੁੱਦੇ ਨੇ, ਪਰ ਸਿਆਸੀ ਲੋਕ ਇਸ ਨੂੰ ਚਾਲੀ ਸਾਲਾਂ ਤੋਂ ਸਿਆਸੀ ਫੁੱਟਬਾਲ ਹੀ ਬਣਾਈ ਫਿਰਦੇ ਨੇ। ਇੱਕ ਦੂਜੇ ਨੂੰ ਨੀਵਾਂ ਦਿਖਾਉਣ ਲਈ ਇਹ ਲੋਕ ਹੋਰ ਨੀਵੇਂ ਪੱਧਰ ਦੀ ਦੂਸ਼ਣਬਾਜ਼ੀ ਤੋਂ ਪਰਹੇਜ਼ ਨਹੀਂ ਕਰਦੇ। ਸ਼੍ਰੋਮਣੀ akali dal ਨੇ ਇਸ ਗੰਭੀਰ ਮੁੱਦੇ ਨੂੰ ਹਲਕਾ ਬਣਾਉਂਦਿਆਂ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲਫਾਫਾ ਪ੍ਰਧਾਨ ਹੀ ਦੱਸ ਦਿੱਤਾ। ਇਸ ਮਾਮਲੇ ਵਿੱਚ ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆਇਆ, ਉੱਥੇ ਹੀ ਅਕਾਲੀ ਆਗੂ bikram ਸਿੰਘ majithia ਤੇ ਸ਼੍ਰੋਮਣੀ akali dal ਦੇ ਬੁਲਾਰੇ ਐਡਵੋਕੇਟ arshdeep ਸਿੰਘ ਕਲੇਰ ਵੀ ਸਾਹਮਣੇ ਆਏ। ਉਧਰ congress ਨੇ ਵੀ ਪੰਜਾਬ ਦੇ ਸਿੱਖ ਆਗੂਆਂ ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਪ੍ਰਗਟ ਸਿੰਘ ਨੂੰ rahul gandhi ਦੇ ਬਚਾਅ ਲਈ ਅੱਗੇ ਕੀਤਾ। ਚਾਲੀ ਸਾਲ ਤੋਂ ਲਗਾਤਾਰ ਚਰਚਾ ਵਿੱਚ ਰਹਿਣ ਵਾਲੇ ਇਸ ਮੁੱਦੇ ਉੱਤੇ ਚੋਣਾਂ ਸਮੇਂ ਜ਼ਿਆਦਾ ਗੱਲ ਹੁੰਦੀ ਹੈ, ਪਰ ਹੁਣ ਇਹ ਚਰਚਾ rahul gandhi ਦੇ ਅਮਰੀਕਾ ਵਿੱਚ ਦਿੱਤੇ ਇੱਕ ਬਿਆਨ ਕਰਕੇ ਦੁਬਾਰਾ ਹੋਈ ਹੈ। ਕਾਂਗਰਸੀ ਆਗੂ rahul gandhi ਨੇ ਇੱਕ ਸਿੱਖ ਵਿਅਕਤੀ ਨੂੰ ਸੰਬੋਧਨ ਹੁੰਦੇ ਹੋਏ ਗੱਲ ਤਾਂ ਇੰਡੀਆ ਵਿੱਚ ਸਿੱਖਾਂ ਸਮੇਤ ਹੋਰ ਘੱਟ ਗਿਣਤੀਆਂ ਨਾਲ ਵਿਤਕਰੇ ਅਤੇ ਉਹਨਾਂ ਦੇ ਹੱਕ ਖੋਹ ਕੇ ਆਵਾਜ਼ ਦਬਾਉਣ ਦੀ ਕੀਤੀ, ਪਰ ਭਾਜਪਾ ਨੇ ਮੁੱਦੇ ਨੂੰ ਸਿੱਖ ਕਤਲੇਆਮ ਅਤੇ ਸਿੱਖਾਂ ਨਾਲ ਜ਼ਿਆਦਤੀਆਂ ਵੱਲ ਮੋੜ ਦਿੱਤਾ। ਨਾਲ ਹੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਵੱਲ ਵੀ ਤੁਰ ਪਈ। ਇਸ ਹਮਲੇ ਅਤੇ ਦੰਗਿਆਂ ਦੇ ਚਾਲੀ ਸਾਲ ਦੇ ਵਕਫੇ ਦੌਰਾਨ ਕਈ ਸਰਕਾਰਾਂ ਆਈਆਂ ਅਤੇ ਕਈ ਗਈਆਂ, ਨਾ ਤਾਂ ਸਿੱਖਾਂ ਨੂੰ ਇਨਸਾਫ ਹੀ ਮਿਲਿਆ ਅਤੇ ਨਾ ਹੀ ਇਸ ਲਈ ਜ਼ਿੰਮੇਵਾਰ ਲੋਕਾਂ ਅਤੇ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਸਕੀਆਂ। ਇਹਨਾਂ ਦੰਗਿਆਂ ਵਿੱਚ congress ਅਤੇ ਕਾਂਗਰਸੀ ਆਗੂਆਂ ਦੀ ਸਿੱਧੀ ਅਤੇ ਅਸਿੱਧੀ ਦੋਵੇਂ ਤਰ੍ਹਾਂ ਦੀ ਭੂਮਿਕਾ ਰਹੀ। ਹੁਣ ਚਾਲੀ ਸਾਲ ਬਾਅਦ ਜਾ ਕੇ ਕਿਤੇ ਇੱਕ ਕਾਂਗਰਸੀ ਆਗੂ ਜਗਦੀਸ਼ ਟਾਈਟਲਰ ਖਿਲਾਫ ਦੋਸ਼ ਆਇਦ ਹੋਏ ਨੇ। ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਪ੍ਰਤਾਪ ਸਿੰਘ ਬਾਜਵਾ ਦੇ ਸਾਹਮਣੇ ਰੱਖੇ ਪੱਖ ਤੋਂ ਬਾਅਦ ਸਾਬਕਾ ਅਕਾਲੀ ਮੰਤਰੀ bikram majithia ਗੱਲ ਚੋਰੀ ਵੀ ਅਤੇ ਚਤੁਰਾਈ ਵੀ ਤੋਂ ਸ਼ੁਰੂ ਕਰਦੇ ਨੇ। ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਸਿੱਧਾ ਹੁੰਦੇ ਹੋਏ ਕਹਿੰਦੇ ਨੇ ਕਿ ਚੰਨੀ ਜੀ, ਤੁਸੀਂ ਕਾਂਗਰਸੀ ਤਾਂ ਇੰਦਰਾ ਨੂੰ ਮਾਂ ਕਹਿੰਦੇ ਹੋ, ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕੀਤਾ ਅਤੇ ਬੇਕਸੂਰ ਸਿੱਖ ਸ਼ਹੀਦ ਕੀਤੇ। ਫਿਰ ਉਹ ਕਾਂਗਰਸੀ ਆਗੂਆਂ ਨੂੰ ਪੁੱਛਦੇ ਨੇ ਕਿ ਕੀ ਉਹ ਇੰਦਰਾ gandhi ਦੀ ਨਿਖੇਧੀ ਕਰਨਗੇ? ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੇ ਗਿਣ ਮਿੱਥ ਕੇ gandhi ਪਰਿਵਾਰ ਵੱਲੋਂ ਕਤਲੇਆਮ ਦੀ ਕੀ ਉਹ ਨਿਖੇਧੀ ਕਰਨਗੇ? ਉਹ ਕਮਲਨਾਥ, ਜਗਦੀਸ਼ ਟਾਈਟਲਰ, ਸੱਜਣ ਕੁਮਾਰ ਵਰਗੇ ਆਗੂਆਂ ਦੇ ਸਿੱਖ ਕਤਲੇਆਮ ਤੋਂ ਬਾਅਦ ਵੀ congress ਵਿੱਚ ਉੱਚ ਅਹੁਦਿਆਂ ਉੱਤੇ ਰਹਿਣ ਉੱਪਰ ਸਵਾਲ ਚੁੱਕਦੇ ਨੇ। ਪੰਜਾਬ ਦੇ ਇਹਨਾਂ ਸਿੱਖ ਆਗੂਆਂ ਤੋਂ ਉਹ ਕਮਲਨਾਥ, ਟਾਈਟਲਰ ਅਤੇ ਸੱਜਣ ਕੁਮਾਰ ਖਿਲਾਫ ਕਦੇ ਨਾ ਬੋਲਣ ਅਤੇ ਕਦੇ ਇਹਨਾਂ ਖਿਲਾਫ ਕਾਰਵਾਈ ਮੰਗਣ ਵਾਲਾ ਬਿਆਨ ਤੱਕ ਨਾ ਦੇਣ ਦੀ ਗੱਲ ਕਰਦੇ ਨੇ। ਅਖੀਰ ਵਿੱਚ ਉਹ ਇਹਨਾਂ ਆਗੂਆਂ ਨੂੰ ਅਸਤੀਫੇ ਦੇਣ ਅਤੇ congress ਛੱਡਣ ਦੀ ਚੁਣੌਤੀ ਦਿੰਦੇ ਨੇ। ਪਰ ਐਡਵੋਕੇਟ arshdeep ਸਿੰਘ ਕਲੇਰ ਇਸ ਤੋਂ ਵੀ ਕਈ ਕਦਮ ਅੱਗੇ ਜਾ ਕੇ ਪੰਜਾਬ congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਲਫਾਫਾ ਪ੍ਰਧਾਨ ਦੱਸਦੇ ਨੇ। ਅਜਿਹਾ ਕਰਦੇ ਹੋਏ ਉਹ ਚੰਨੀ, ਬਾਜਵਾ, ਸੁੱਖੀ ਰੰਧਾਵਾ ਸਮੇਤ ਕਈਆਂ ਨੂੰ ਵਿੱਚ ਹੀ ਲਪੇਟ ਲੈਂਦੇ ਨੇ।
ਪਰ ਐਡਵੋਕੇਟ ਕਲੇਰ ਨੂੰ ਯਾਦ ਕਰਵਾਉਣਾ ਬਣਦਾ ਹੈ ਕਿ ਲਿਫਾਫੇ ਵਿੱਚੋਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੱਢਣ ਦਾ ਦੋਸ਼ ਕਿਸੇ ਹੋਰ ਉੱਤੇ ਨਹੀਂ, ਸਗੋਂ ਉਹਨਾਂ ਦੀ ਹੀ ਪਾਰਟੀ ਅਤੇ ਪਾਰਟੀ ਉੱਤੇ ਕਾਬਜ਼ ਬਾਦਲ ਪਰਿਵਾਰ ਉੱਤੇ ਹੀ ਲੱਗਦਾ ਹੈ।
ਜੋ rahul gandhi ਸਾਹਿਬ ਨੇ ਵਿਦੇਸ਼ ਦੇ ਵਿੱਚ ਸਿੱਖਾਂ ਨੂੰ ਲੈ ਕੇ ਬਿਆਨ ਦਿੱਤਾ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਚਿੰਤਾ ਪ੍ਰਗਟਾਈ ਔਰ bjp ਤੇ ਸਵਾਲ ਖੜੇ ਕੀਤੇ, ਉਹ ਗੱਲ ਠੀਕ ਹੈ। ਪਰ ਅਗਰ ਸਤੱਤਰ ਸਾਲਾਂ ਦੀ ਆਜ਼ਾਦੀ ਦੇ ਬਾਅਦ ਵੀ ਜਿਹੜੀਆਂ ਕੇਂਦਰ 'ਚ ਰਾਜ ਕਰਦੀਆਂ ਧਿਰਾਂ ਨੇ, ਕਿਉਂਕਿ ਦੋ ਹੀ ਨੇ, congress ਹੈ ਜਾਂ bjp ਹੈ, ਇਹ ਘੱਟ ਗਿਣਤੀਆਂ 'ਚ ਵਿਸ਼ਵਾਸ ਨਹੀਂ ਜਗਾ ਪਾ ਰਹੀਆਂ, ਤਾਂ ਕਸੂਰ ਦੋਹਾਂ ਦਾ। ਰਾਜ ਕਰਦੀ ਧਿਰ ਅੱਜ bjp ਹੈ, ਸਵਾਲ ਉਹਨੂੰ ਹੋਣਾ ਹੀ ਹੋਣਾ ਹੈ, ਕਿਉਂਕਿ ਗੁਰਧਾਮਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਨੇ, ਚਾਹੇ ਉਹ ਦਿੱਲੀ gurdwara ਮੈਨੇਜਮੈਂਟ ਕਮੇਟੀ ਹੋਵੇ, ਨਾਂਦੇੜ ਸਾਹਿਬ ਦੀ ਕਮੇਟੀ ਹੋਵੇ, ਪਟਨਾ ਸਾਹਿਬ ਦੀ ਕਮੇਟੀ ਹੋਵੇ ਜਾਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਨੂੰ ਹਰਿਆਣੇ 'ਚ ਤੋੜਨ ਦੀ ਕੋਸ਼ਿਸ਼ ਹੋਵੇ। ਪਰ ਕੀ congress ਦਾ ਇਤਿਹਾਸ ਬਹੁਤ ਚੰਗਾ? rahul gandhi ਸਾਹਿਬ ਹੋਣ ਜਾਂ ਇਹਨਾਂ ਦੇ punjab ਦੇ ਲੀਡਰ ਜਿਹੜੇ ਅੱਜ ਹੁੱਬ ਕੇ ਸਾਹਮਣੇ ਆਏ ਨੇ, ਚਰਨਜੀਤ ਚੰਨੀ, ਸੁੱਖੀ ਰੰਧਾਵਾ, ਰਾਜਾ ਵੜਿੰਗ, ਕਹਿੰਦੇ ਜੀ rahul gandhi ਸਾਹਿਬ ਨੇ ਤਾਂ ਬਹੁਤ ਵਧੀਆ ਗੱਲ ਕਰ। ਮੈਂ ਪੁੱਛਣਾ ਚਾਹਨਾ ਕਿ rahul gandhi ਨੂੰ ਕਦੇ ਸਵਾਲ ਕੀਤਾ ਕਿ ਭਾਈ ਜਿਹੜੇ ਜਗਦੀਸ਼ ਟਾਈਟਲਰ, ਸੱਜਣ ਕੁਮਾਰ, ਕਮਲਨਾਥ ਤੇ ਮਾਕਨ, ਜਿਹੜੇ ਕਿ ਸਿੱਖਾਂ ਨੂੰ ਕੋਹ ਕੋਹ ਕੇ ਮਾਰਨ ਦੇ ਦੋਸ਼ੀ ਨੇ, ਚੁਰਾਸੀ ਚ ਗਲਾਂ 'ਚ ਬਲਦੇ ਟਾਇਰ ਪਾਉਣ ਦੇ ਦੋਸ਼ੀ ਨੇ, ਉਹਨਾਂ ਬਾਰੇ rahul gandhi ਨੇ ਕੀ ਕਹਿਣਾ? ਕਿਉਂਕਿ ਉਹ ਤਾਂ ਅੱਜ ਵੀ congress ਦਾ ਹਿੱਸਾ ਨੇ। ਚੰਨੀ ਸਾਹਿਬ ਉਹਦੇ ਤਾਂ ਸਵਾਲ ਖੜਾ ਨਹੀਂ ਕਰਦੇ। ਚੰਨੀ ਸਾਹਿਬ ਕਹਿੰਦੇ ਜੀ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ ਉਹ ਤਾਂ bjp ਦੇ ਦਬਾਅ 'ਚ ਕਰਤਾ। ਐਮਪੀ ਕਿੰਨੇ ਸੀ ਉਦੋਂ bjp 'ਚ? ਤੇ congress ਨਿਆਣੀ ਸੀ ਤੇ ਤੁਹਾਡੀ ਆਇਰਨ ਲੇਡੀ ਜਿਹਨੂੰ ਕਹਿੰਦੇ ਹੋ ਤੁਹਾਡੇ ਅੱਜ ਦੇ ਮੌਜੂਦਾ ਪ੍ਰਧਾਨ ਟੀ-ਸ਼ਰਟ ਪਾ ਕੇ ਘੁੰਮਦੇ ਆ, ਮਾਂ ਤੁਝੇ ਸਲਾਮ, ਉਹ ਬਰੀ ਹੈ ਫਿਰ। ਮਤਲਬ bjp ਨੇ ਗਲਤ ਕੰਮ ਕਰਨ ਨੂੰ ਕਿਹਾ ਤੇ congress ਨੇ ਗਲਤ ਕੰਮ ਕਰਤਾ ਤੇ congress ਨੇ bjp ਦੇ ਪ੍ਰੈਸ਼ਰ 'ਚ ਕਰਤਾ, ਇਸ ਲਈ congress ਨੂੰ ਬਰੀ ਕਰਦੀ ਹੈ। ਹੁਕਮ ਇੰਦਰਾ gandhi ਦੇ ਸੀ, ਜਿਹੜੇ ਟੈਂਕਾਂ ਤੋਪਾਂ ਨਾਲ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਚੰਨੀ ਸਾਹਿਬ, ਉਹ ਹੁਕਮ ਇੰਦਰਾ gandhi ਦੇ ਸੀ। ਤੇ ਉਸ ਤੋਂ ਬਾਅਦ ਜਿਹੜਾ ਚੁਰਾਸੀ ਦੇ ਵਿੱਚ ਦਿੱਲੀ ਦੀਆਂ ਸੜਕਾਂ ਤੇ ਭਜਾ ਭਜਾ ਕੇ ਸਿੱਖਾਂ ਨੂੰ ਮਾਰਿਆ, ਉਹ ਹੁਕਮ ਰਾਜੀਵ gandhi ਦਾ ਸੀ ਤੇ ਹੁਕਮ ਨੂੰ ਜਸਟੀਫਾਈ ਕੀਤਾ ਕਿ ਭਾਈ ਵੱਡਾ ਦਰਖਤ ਗਿਰਦਾ, ਧਰਤੀ ਹਿਲਦੀ ਹੈ। ਕਦੇ ਜਾ ਕੇ ਦੇਖੋ ਜਿਹੜੇ ਚੁਰਾਸੀ ਦੇ ਪੀੜਤ ਬਾਦਲ ਸਾਹਿਬ ਨੇ ਉਰੇ ਲਿਆ ਕੇ ਵਸਾਏ ਨੇ, ਉਹਨਾਂ ਦੇ ਨਾਲ ਇੱਕ ਦਿਨ ਕੱਟ ਕੇ ਦੇਖੋ, ਤੁਹਾਨੂੰ ਸਮਝ ਆ ਜੂਗੀ ਕਿ ਉਹਨਾਂ ਦਾ ਦਰਦ ਕੀ ਹੈ, ਉਹਦੀ ਤਕਲੀਫ ਕੀ ਹੈ। ਜਦੋਂ ਉਹਨਾਂ ਦੇ ਆਪਣੇ ਉਹਨਾਂ ਦੇ ਸਾਹਮਣੇ ਸਾੜ ਕੇ ਮਾਰ ਦਿੱਤੇ ਗਏ, ਉਹ ਤੋਂ ਬਾਅਦ ਆ ਕੇ ਜਸਟੀਫਾਈ ਕਰਿਓ ਜਿਹਨੂੰ ਕਰਨਾ। ਤੇ ਉਹ ਤੁਹਾਡੇ ਲਿਫਾਫੇ ਵਾਲੇ ਪ੍ਰਧਾਨ ਰਾਜਾ ਵੜਿੰਗ ਸਾਹਿਬ, ਕਿਉਂਕਿ ਦਿੱਲੀਓਂ ਲਿਫਾਫਾ ਆ ਕੇ ਪ੍ਰਧਾਨ ਲਾਗੇ, congress ਦੀਆਂ ਮਿਹਰਬਾਨੀਆਂ ਨੇ ਕਦੇ ਐਮਪੀ ਬਣਾਤਾ, ਕਦੇ ਐਮਐਲਏ ਬਣਾਤਾ। ਇਹ ਕੁਛ ਤਾਂ ਅੰਗਰੇਜ਼ਾਂ ਨੇ ਵੀ ਬਹੁਤ ਦਿੱਤਾ ਸੀ ਜਿਹੜੇ ਦੇਸ਼ ਨਾਲ ਗੱਦਾਰੀ ਕਰਦੇ ਸੀ, ਉਹਨਾਂ ਨੂੰ ਵੀ ਬਥੇਰੀਆਂ ਵੱਡੀਆਂ ਵੱਡੀਆਂ ਜ਼ਗੀਰਦਾਰੀਆਂ ਮਿਲੀਆਂ, ਪਰ ਨਾਂ ਅੱਜ ਵੀ ਸੱਚੇ ਦੇਸ਼ ਭਗਤਾਂ ਦਾ ਹੀ ਵੱਜਦਾ ਹੈ। ਯਾਦ ਅੱਜ ਵੀ ਸਾਡੇ ਹੀਰੋ ਅੱਜ ਵੀ ਊਧਮ ਸਿੰਘ ਤੇ ਭਗਤ ਸਿੰਘ ਨੇ। ਉਹ ਅੰਗਰੇਜ਼ਾਂ ਵਾਲੇ ਜ਼ਗੀਰਦਾਰ ਨਹੀਂ, ਜਾਇਦਾਦਾਂ ਬਹੁਤ ਲੈ ਲੀਆਂ, ਪਰ ਇਤਿਹਾਸ ਉਹਨਾਂ ਨੂੰ ਮਾੜਾ ਹੀ ਕਹਿੰਦਾ ਹੈ। ਤੇ ਅੱਜ ਅਗਰ congress ਦੀਆਂ ਟਿਕਟਾਂ ਤੇ ਤੁਸੀਂ ਇਲੈਕਸ਼ਨਾਂ ਲੜਦੇ ਹੋ ਤੇ ਮਾਂ ਤੁਝੇ ਸਲਾਮ ਦੀਆਂ ਟੀ-ਸ਼ਰਟਾਂ ਪਾਉਂਦੇ ਹੋ ਤੇ ਅਕਾਲ ਤਖਤ ਸਾਹਿਬ ਬਾਰੇ ਮੰਦਾ ਚੰਗਾ ਬੋਲਦੇ ਹੋ, ਤਾਂ ਇਹਦੇ ਨਾਲ congress ਚੰਗੀ ਨਹੀਂ ਹੋ ਜਾਂਦੀ। ਲੋਕ ਸਾਰਾ ਕੁਝ ਦੇਖ ਰਹੇ ਨੇ ਤੇ ਲੋਕ ਇਹਦੀ ਸਜ਼ਾ ਦੇਣਗੇ। ਔਰ ਰਾਜਾ ਵੜਿੰਗ ਨੂੰ ਤਾਂ ਮੈਂ ਅੱਗੇ ਸਵਾਲ ਕਰਦਾ, ਇਹ ਤਾਂ ਪਿੱਛੇ ਜੇ ਡੇਰੇ ਗਏ ਸੀ, ਲੋਕਾਂ ਨੇ ਪੁੱਛਿਆ ਭਾਈ ਡੇਰੇ ਕਿਉਂ ਆਏ ਹੋ? ਕਹਿੰਦੇ ਜਿਵੇਂ ਗੁਰਧਾਮਾਂ 'ਚ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣ ਜਾਈਦਾ, ਮੰਦਿਰ 'ਚ ਆਸ਼ੀਰਵਾਦ ਲੈਣ ਜਾਈਦਾ, ਮੈਂ ਡੇਰੇ ਆ ਗਿਆ। ਇਹ ਹੁਣ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰਨਗੇ ਭਾਈ ਤਨਖਾਹੀਆ ਕਿਵੇਂ ਕਰਾਰ ਕਰਨਾ ਹੈ, ਕਿੰਨੀ ਚਿਰ ਲਈ ਕਰਨਾ ਹੈ, ਇਹ ਰਾਜਾ ਵੜਿੰਗ ਤੇ ਦੱਸਣਾ ਅਕਾਲ ਤਖਤ ਸਾਹਿਬ ਨੂੰ, ਮਾਂ ਤੁਝੇ ਸਲਾਮ ਦੀਆਂ ਟੀ-ਸ਼ਰਟਾਂ ਪਾਉਣ ਵਾਲਿਆਂ ਨੂੰ ਦੱਸਣਾ। ਤੇ ਰਹੀ ਗੱਲ ਸੁੱਖੀ ਰੰਧਾਵਾ ਸਾਹਿਬ ਦੀ, ਉਹ ਸੁੱਖੀ ਰੰਧਾਵਾ ਸਾਹਿਬ ਦਾ ਤਾਂ ਪਰਿਵਾਰ ਉਹ ਹੈ ਸਰਦਾਰ ਸੰਤੋਖ ਸਿੰਘ ਰੰਧਾਵਾ, ਜਿਨ੍ਹਾਂ ਨੇ ਪੰਜਾਬ ਦੀ ਵਿਧਾਨ ਸਭਾ 'ਚ ਖੜੇ ਹੋ ਕੇ ਕਿਹਾ ਸੀ ਕਿ ਬਹੁਤ ਚੰਗਾ ਹੋਇਆ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ। ਤੇ ਅੱਜ ਇਹ ਲੋਕ ਇਹ ਕਹਿੰਦੇ ਪਤਾ ਨਹੀਂ ਅਸੀਂ ਤਾਂ ਕਿੱਡੇ ਕੁ ਸਿੱਖੀ ਨੂੰ ਪਿਆਰ ਕਰਦੇ ਆ। ਜੇ ਤੁਹਾਡਾ ਐਡਾ ਹੀ ਪਿਆਰ ਹੁੰਦਾ ਤਾਂ ਦੋ ਵਾਰੀ congress ਦੇ ਰਾਜ 'ਚ ਹੀ ਦਰਬਾਰ ਸਾਹਿਬ ਤੇ ਹਮਲਾ ਹੋਇਆ। ਪਹਿਲਾਂ ਇੰਦਰਾ gandhi ਨੇ ਕੀਤਾ, ਜਿਹੜੀ ਪਾਰਟੀ 'ਚ ਤੁਸੀਂ ਅੱਜ ਤੱਕ ਬੈਠੇ ਹੋ ਚੁੱਪ ਹੋ, ਛੱਡ ਕੇ ਆਓ ਪਾਰਟੀ ਬਾਹਰ ਜੇ ਬਹੁਤ ਜ਼ਿਆਦਾ ਤੁਹਾਡਾ ਗੁਰੂ ਨਾਲ ਪਿਆਰ ਹੈ। ਤੇ ਦੂਜਾ ਹਮਲਾ ਚਰਨਜੀਤ ਚੰਨੀ ਮੁੱਖ ਮੰਤਰੀ, ਸੁਖਜਿੰਦਰ ਰੰਧਾਵਾ ਸਾਹਿਬ ਉਪ ਮੁੱਖ ਮੰਤਰੀ ਨਾਲੇ ਹੋਮ ਮਿਨਿਸਟਰ ਉਦੋਂ ਹੋਇਆ ਤੇ ਦਰਬਾਰ ਸਾਹਿਬ 'ਚ ਖੜ ਕੇ ਸਹੁੰ ਖਾਧੀ ਕਿ ਜੀ ਹਫ਼ਤੇ 'ਚ ਦੋਸ਼ੀ ਫੜ ਦਿਆਂਗੇ। ਕਿੱਥੇ ਗਏ ਦੋਸ਼ੀ? ਸੋ ਕਿਰਪਾ ਕਰਕੇ bjp ਤਾਂ ਮਾੜੀ ਹੈ, ਉਹ ਤਾਂ ਦਿਖ ਰਹੀ ਹੈ ਲੋਕਾਂ ਨੂੰ, ਉਹ ਤਾਂ ਭਾਰਤ ਨੇ, punjab ਨੇ ਵੀ ਉਹਦੇ ਵਿਰੁੱਧ ਅੱਜ ਵੋਟ ਪਾਈ ਹੈ, ਤਾਂ ਹੀ ਸੱਤ ਐਮਪੀ ਆ ਗਏ, ਕੋਈ congress ਦੇ ਪਿਆਰ 'ਚ ਨਹੀਂ ਆਏ। ਇਹ ਐਂਟੀ modi ਵੇਵ ਸੀ ਜਿਹੜੀ ਕਿ ਇੰਡੀਆ ਬਲਾਕ ਨੂੰ ਚਲੀ ਗਈ। ਪਰ ਤੁਹਾਡੇ ਆਪਣੇ ਕੀ ਕਿਰਦਾਰ ਨੇ? ਜਿਹੜੀ ਪਾਰਟੀ ਨੇ punjab ਦਾ ਨੁਕਸਾਨ ਕੀਤਾ, ਜਿਹੜੀ ਪਾਰਟੀ ਨੇ ਪੰਥ ਦਾ, ਕੌਮ ਦਾ ਨੁਕਸਾਨ ਕੀਤਾ, ਉਹਦੇ 'ਚ ਬਹਿ ਕੇ ਸਿੱਖੀ ਦੇ ਲੈਕਚਰ ਕਿਰਪਾ ਕਰਕੇ ਤੁਸੀਂ ਲੋਕ ਨਾ ਦਿਓ।
ਉੱਨੀ ਸੌ ਚੁਰਾਸੀ ਵਿੱਚ ਰਾਜਧਾਨੀ ਦਿੱਲੀ ਸਮੇਤ ਕਈ ਹੋਰਨਾਂ ਸ਼ਹਿਰਾਂ ਵਿੱਚ ਹੋਏ ਸਿੱਖ ਵਿਰੋਧੀ ਦੰਗਿਆਂ ਵਿੱਚ ਮਾਰੇ ਗਏ ਸਿੱਖਾਂ ਨੂੰ ਨਿਆਂ ਦਿਵਾਉਣ ਲਈ ਮਰ ਚੁੱਕੀ ਆਸ ਮੁੜ-ਮੁੜ ਜਿਉਂਦੀ ਹੈ ਅਤੇ ਵਾਰ-ਵਾਰ ਜਿਉਂ ਕੇ ਮਰਦੀ ਆਈ ਹੈ। ਚਾਰ ਦਹਾਕੇ ਦੇ ਵਕਫੇ ਵਿੱਚ ਕਈ ਜਾਂਚ ਕਮਿਸ਼ਨ ਅਤੇ ਵਿਸ਼ੇਸ਼ ਜਾਂਚ ਟੀਮਾਂ ਬਣੀਆਂ, ਪਰ ਨਿਆਂ ਕਦੇ ਨਹੀਂ ਮਿਲਿਆ। ਅੱਧੀ ਦਰਜਨ ਕੇਸਾਂ ਨੂੰ ਛੱਡ ਕੇ ਸਜ਼ਾ ਵੀ ਕਿਸੇ ਮਾਮਲੇ ਵਿੱਚ ਨਹੀਂ ਹੋਈ। ਇੰਨੇ ਲੰਬੇ ਸਮੇਂ ਬਾਅਦ ਜਦੋਂ ਕੋਈ ਨਵੀਂ ਜਾਂਚ ਦਾ ਐਲਾਨ ਹੁੰਦਾ ਹੈ ਤਾਂ ਦੰਗਿਆਂ ਦਾ ਸ਼ਿਕਾਰ ਹੋਏ ਸਿੱਖਾਂ ਦੀ ਰੂਹ ਤੱਕ ਕੁਰਲਾ ਉੱਠਦੀ ਹੈ। ਜਦੋਂ ਦਿੱਲੀ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠੇ ਅਰਵਿੰਦ ਕੇਜਰੀਵਾਲ ਨੇ ਵੀ ਇੱਕ ਐਸ I T ਬਣਾਉਣ ਦਾ ਐਲਾਨ ਕੀਤਾ ਸੀ, ਪਰ ਮੁੜ ਕੇ ਇਸ ਦਿਸ਼ਾ ਵਿੱਚ ਕੁਝ ਨਹੀਂ ਹੋਇਆ। ਅੱਜ ਤੱਕ ਇਹ ਵੀ ਪਤਾ ਨਹੀਂ ਲੱਗਿਆ ਕਿ ਇਸ ਐਸ I T ਨੇ ਕੀ ਕੀਤਾ ਅਤੇ ਕਿਸ ਆਗੂ ਖਿਲਾਫ ਰਿਪੋਰਟ ਪੇਸ਼ ਕੀਤੀ ਸੀ। ਕੇਂਦਰ ਵਿੱਚ ਦਸ ਸਾਲ ਤੋਂ ਉੱਪਰ ਦਾ ਸਮਾਂ ਪ੍ਰਧਾਨ ਮੰਤਰੀ ਨਰਿੰਦਰ modi ਦੀ ਅਗਵਾਈ ਵਾਲੀ ਐਨ ਡੀ ਏ ਸਰਕਾਰ ਨੂੰ ਵੀ ਹੋ ਗਿਆ ਹੈ, ਪਰ ਕਈ ਮੌਕਿਆਂ ਉੱਤੇ congress ਨੂੰ ਇਸ ਮੁੱਦੇ ਉੱਤੇ ਨਿੰਦਣ ਅਤੇ ਘੇਰਨ ਵਾਲੀ ਭਾਜਪਾ ਨੇ ਵੀ ਕੁਝ ਨਹੀਂ ਕੀਤਾ। ਹੁਣ ਸਿੱਖ ਕਤਲੇਆਮ ਦੇ ਚਾਲੀ ਸਾਲਾਂ ਬਾਅਦ ਦਿੱਲੀ ਦੀ ਇੱਕ ਅਦਾਲਤ ਨੇ ਪੁਲ ਬੰਗਸ਼ ਇਲਾਕੇ ਵਿੱਚ ਤਿੰਨ ਸਿੱਖਾਂ ਦੀ ਹੱਤਿਆ ਦੇ ਮਾਮਲੇ ਵਿੱਚ ਕਾਂਗਰਸੀ ਆਗੂ ਜਗਦੀਸ਼ ਟਾਈਟਲਰ ਖਿਲਾਫ ਦੋਸ਼ ਆਇਦ ਕੀਤੇ ਨੇ। ਸਿੱਖ ਕਤਲੇਆਮ ਦੇ ਕੇਸ ਲੜਨ ਵਾਲੇ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ ਐਚ ਐਸ ਫੁਲਕਾ ਦੱਸਦੇ ਨੇ ਕਿ ਜਗਦੀਸ਼ ਟਾਈਟਲਰ ਵੱਲੋਂ ਦੋਸ਼ ਕਬੂਲ ਨਾ ਕੀਤੇ ਜਾਣ ਮਗਰੋਂ ਵਿਸ਼ੇਸ਼ ਜੱਜ ਰਕੇਸ਼ ਸਿਆਲ ਨੇ ਮੁਕੱਦਮਾ ਚਲਾਉਣ ਦੇ ਨਿਰਦੇਸ਼ ਦਿੱਤੇ। ਅਦਾਲਤ ਨੇ ਹੱਤਿਆ ਤੋਂ ਇਲਾਵਾ ਗੈਰ ਕਾਨੂੰਨੀ ਢੰਗ ਨਾਲ ਇਕੱਠੇ ਹੋਣ, ਦੰਗੇ, ਦੋ ਗੁੱਟਾਂ ਵਿੱਚ ਦੁਸ਼ਮਣੀ ਪੈਦਾ ਕਰਨ, ਘਰ ਅੰਦਰ ਜਬਰੀ ਦਾਖਲ ਹੋਣ ਅਤੇ ਚੋਰੀ ਦੇ ਦੋਸ਼ ਆਇਦ ਕਰਨ ਦੇ ਵੀ ਹੁਕਮ ਦਿੱਤੇ ਨੇ। ਜੱਜ ਨੇ ਤੀਹ ਅਗਸਤ ਨੂੰ ਕਿਹਾ ਸੀ ਕਿ ਟਾਈਟਲਰ ਖਿਲਾਫ ਦੋਸ਼ ਆਇਦ ਕਰਨ ਦੇ ਢੁਕਵੇਂ ਸਬੂਤ ਨੇ। ਸੀਬੀਆਈ ਨੇ ਪਿਛਲੇ ਸਾਲ ਵੀਹ ਮਈ ਨੂੰ ਟਾਈਟਲਰ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਸੀ। ਚਾਰਜ ਸ਼ੀਟ ਵਿੱਚ ਦੋਸ਼ ਲਾਇਆ ਗਿਆ ਸੀ ਕਿ ਟਾਈਟਲਰ ਨੇ ਪਹਿਲੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਪੁਲ ਬੰਗਸ਼ ਗੁਰਦੁਆਰੇ ਦੇ ਬਾਹਰ ਭੀੜ ਨੂੰ ਭੜਕਾਇਆ ਸੀ। ਹੁਣ ਜਾਂਦੇ ਜਾਂਦੇ ਦੇਖੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਚਰਨਜੀਤ ਸਿੰਘ ਚੰਨੀ ਨੇ ਇਸ ਸੰਦਰਭ ਵਿੱਚ ਆਖਰ ਕੀ ਆਖਿਆ ਸੀ।
ਪਿਛਲੇ ਦਿਨੀ ਅਮਰੀਕਾ ਦੀ ਧਰਤੀ ਦੇ ਉੱਤੇ ਜਿਹੜਾ congress ਪਾਰਟੀ ਦੇ ਇੱਕ ਵੱਡੇ ਨੇਤਾ ਵੱਲੋਂ ਬਿਆਨ ਦਿੱਤਾ ਹੈ ਭਾਰਤੀ ਅਮਰੀਕੀਆਂ ਦੇ ਵੱਡੇ ਇਕੱਠ ਨੂੰ ਸੰਬੋਧਨ ਹੁੰਦਿਆਂ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ, ਖਾਸ ਤੌਰ ਤੇ ਉੱਤੇ ਉਹਨਾਂ ਇੱਕ ਸਿੱਖ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਸਿੱਖਾਂ ਦੇ ਧਾਰਮਿਕ ਹੱਕ ਹਕੂਕ ਜਾਂ ਸਮਾਜਿਕ ਹੱਕ ਹਕੂਕ ਜਾਂ ਪੋਲੀਟੀਕਲ ਅਧਿਕਾਰ ਸੁਰੱਖਿਅਤ ਨਹੀਂ ਹੈ। ਇਹ ਬਿਆਨ ਅਣਗੌਲਿਆ ਨਹੀਂ ਕੀਤਾ ਜਾ ਸਕਦਾ, ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈ। ਭਾਰਤ ਦੇ ਵਿੱਚ ਸਿੱਖਾਂ ਦੇ ਧਾਰਮਿਕ ਹੱਕ ਹਕੂਕ, ਰਾਜਸੀ, ਸਮਾਜਿਕ ਤੇ ਆਰਥਿਕ ਅਧਿਕਾਰ ਹਮੇਸ਼ਾ ਜਿਹੜਾ ਉਹ ਕੁਚਲੇ ਗਏ ਆ।
rahul gandhi ਦੀ ਹਵਾ ਨਹੀਂ ਦੇਖੀ ਤੂੰ ਜ਼ਰਾ ਆ ਕੇ। ਤੁਸੀਂ ਇਕੱਲੇ ਸਿੱਖ ਨਹੀਂ ਹੋ। ਰਾਤ ਨੂੰ ਦਾਰੂ ਪੀ ਲਓ ਤੇ ਸਵੇਰ ਕਹੋ ਅਸੀਂ ਸਿੱਖ ਹਾਂ। ਤੁਸੀਂ ਕਿਹੜੇ ਸਿੱਖ ਹੋ? ਮਸੰਦ ਹੋ ਤੁਸੀਂ ਲੋਕ। ਕੋਈ ਉਥੋਂ ਜੰਗਪੁਰੇ ਦਾ ਖੜਾ ਹੋ ਕੇ ਇੱਕ ਜਿਹੜਾ ਚਾਰ ਵਜੇ ਲੋਕ ਦਾਰੂ ਦਾ ਸੇਵਨ ਕਰਦੇ ਐ, ਤੇ ਉਹ rahul gandhi ਨੂੰ ਕਹਿੰਦਾ ਕਿ ਅਸੀਂ ਤੈਨੂੰ ਸਬਕ ਸਿਖਾਵਾਂਗੇ, ਅਸੀਂ ਦੱਸਾਂਗੇ, ਤੇਰੇ ਨਾਲ ਇਹ ਹੋਏਗਾ। ਇਹੋ ਜਿਹੇ ਲੋਕਾਂ ਤੇ ਕੀ ਪੁਲਿਸ ਕਾਰਵਾਈ ਨਹੀਂ ਹੋਣੀ ਚਾਹੀਦੀ? ਐਫ ਆਈ ਆਰ ਦਰਜ ਹੋਣੀ ਚਾਹੀਦੀ ਇਹੋ ਜਿਹੇ ਲੋਕਾਂ ਤੇ, ਜਿਹੜੇ ਲੋਕ rahul gandhi ਦੇ ਬਾਰੇ ਬਿਨਾਂ ਕਿਸੇ ਗੱਲ ਤੋਂ ਟਿੱਪਾ ਟਿੱਪਣੀ ਕਰ ਰਹੇ ਔਰ ਜਿਹੜੇ ਲੋਕ ਕੱਲ ਤੱਕ rahul gandhi ਦੇ ਮਗਰ ਮਗਰ ਘੁੰਮਦੇ ਸਨ, ਤਲਵੇ ਚੱਟਦੇ ਸਨ, ਅੱਜ ਉਹ ਨਵੇਂ ਨਵੇਂ bjp 'ਚ ਗਏ ਹੈ, ਉਹ rahul gandhi ਤੇ ਸਵਾਲ ਚੱਕਦੇ ਨੇ। rahul gandhi ਨੂੰ ਕਹਿੰਦੇ rahul gandhi ਵਿਦੇਸ਼ੀ ਹੈ, ਕੀ ਨਜ਼ਰ ਨਹੀਂ ਆਇਆ ਮਗਰਲੇ ਵੀਹ ਸਾਲ ਦਾ ਵੀ rahul gandhi ਵਿਦੇਸ਼ੀ ਹੈ? ਇਹ ਐਕਚੁਅਲੀ ਕੀ ਹੈ ਕਿ ਡਰ ਸਤਾ ਰਿਹਾ bjp ਨੂੰ, ਡਰ ਸਤਾ ਰਿਹਾ। ਇੱਕ ਵਿਅਕਤੀ ਜਿਹੜਾ ਨਿਡਰ ਹੋ ਕੇ ਹਿੰਦੁਸਤਾਨ ਦੀ ਸਰਕਾਰ ਦੇ ਅੱਗੇ ਹੈ, ਨਿਡਰ ਹੋ ਕੇ ਖੜਾ ਹੈ, ਜਿਹਨੂੰ ਕੋਈ ਡਰ ਭੈ ਨਹੀਂ ਹੈ।
जो दंगे हुए और जो अटैक हुआ, हम उसके लिए एक बार नहीं, congress बहुत बार माफ़ी मांग चुकी है कि वो congress के टाइम में हुए। जो हरमंदर साहब पे अटैक हुआ वो गलत था, ये congress मान चुकी है और माफ़ी भी मांग चुकी है। और जिसको सज़ा देनी है, अब दस साल से bjp है, bjp उन लोगों को क्यों नहीं सज़ा देती और उनकी बात उछालती है, लेकिन उन लोगों को सज़ा नहीं देती जो उसके लिए जिम्मेवार हैं, जो यहाँ दंगे हुए। लेकिन साथ में ये भी कहना चाहता हूँ कि जहाँ हम खुद कह रहे हैं, मैं ए आई सी सी के ऑफिस में बैठकर कह रहा हूँ कि चौरासी में जो जो अटैक हुआ हरमंदर साहब पे वो गलत था, तो bjp क्यों नहीं मानती कि जो चौरासी में अटैक हुआ उसको कराने के पीछे bjp का एक बहुत बड़ा आंदोलन था और bjp ने प्रेशराइज किया कि हरमंदर साहब में फौज भेजी जाए। जो bjp के लीडर हैं उन्होंने एक जुलूस निकाला कि हरमंदर साहब में फौज भेजी जाए। congress की सरकार ने सिखों के आगे गोडे टेक दिए हैं, ये क्यों नहीं वहाँ भेजते फौज को। और bjp अडवाणी जी ने अपनी book My Country My Life में इस चीज़ को इंडोर्स किया है कि उन्होंने एक आंदोलन चलाया, जहां bjp ने और बहुत सारे आंदोलन चलाए, वहां एक आंदोलन ये भी था कि हरमंदर साहब में फौज को भेजकर वहां जो लोग हैं उनको पकड़ा जाए, उनको मारा जाए। ये ऑन रिकॉर्ड है। तो यहाँ तक कि आर एस एस के एक नेता जिनको भारत रत्न का पुरस्कार भी मिला, उन्होंने कहा कि जो ये दंगे यहाँ हुए वो परिणाम था आक्रोश का और गुस्से का, जिनको उन्होंने जायज़ ठहराया है। तो congress ने माफ़ी मांग ली है, bjp इन दंगों को कराने में, bjp और R S R S S Harmandir Sahib पे अटैक कराने में कब माफ़ी मांगेगी? मैं उनसे ये पूछना चाहता हूं कि जो तुम्हारा रोल था उसकी आप कब माफ़ी मांगोगे?